ਭਾਈ ਸਾਹਿਬ ਨੇ ਲਿਖਿਆ ਹੈ। ਰਿਸ਼ੀ ਜੀ ਕਹਿੰਦੇ, ਰਾਖਸ਼ੋ, ਕੀ ਕਾਰਨ ਹੈ, ਮੇਰੀ ਸਮਾਧੀ 'ਚ ਵਿਘਨ ਕਿਉਂ ਪਾਉਂਦੇ ਹੋ ਤੁਸੀਂ? ਕੀਰਤਨ ਚੱਲਦਾ ਹੋਵੇ, ਕੁਝ ਲੋਕ ਗੱਲਾਂ ਕਰਦੇ ਹੋਣ, ਕਿਤੇ ਸੋਭਾ ਦਿੰਦਾ ਹੈ? ਸੋਭਾ ਨਹੀਂ ਦੇਗਾ। ਰਿਸ਼ੀ ਜੀ ਕਹਿੰਦੇ, ਦੱਸੋ ਕੀ ਕਾਰਨ ਹੈ? ਕਹਿੰਦੇ ਜੀ, ਤੁਸੀਂ ਇੱਥੇ ਇੱਕ ਬੀਬੀ ਨਹੀਂ ਦੇਖੀ, ਦੁਰਗਾ? ਉਹ ਤਾਂ ਦੇਵਤਿਆਂ ਦੀ ਮਦਦ ਕਰਨ ਵਾਸਤੇ ਆਈ ਸੀ, ਹਾਰ ਖਾ ਕੇ ਦੌੜ ਗਈ। ਰਿਸ਼ੀ ਜੀ ਕਹਿੰਦੇ, ਬੀਬੀ ਨੂੰ ਮਾਰਨਾ ਕਿਉਂ ਚਾਹੁੰਦੇ ਹੋ? ਜਿਨ੍ਹਾਂ ਦੀ ਰਾਖਸ਼ ਬੁੱਧੀ ਹੋਵੇ ਨਾ, ਤੁਸੀਂ ਗੱਲ ਸਿੱਧੀ ਕਰੋ ਤੇ ਰਾਖਸ਼ਾਂ ਨੂੰ ਪੁੱਠੀ ਲੱਗਦੀ ਹੈ। ਗੱਜ ਕੇ ਆਖੋ ਸਤਨਾਮ।
ਸ਼੍ਰੀ ਵਾਹਿਗੁਰੂ।
ਕਈ ਵਾਰੀ ਤੁਸੀਂ ਸਿੱਧੀ ਗੱਲ ਕਰੋ, ਰਾਖਸ਼ ਬੁੱਧੀ ਵਾਲੇ ਮਨੁੱਖ ਉਹਦਾ ਅਰਥ ਪੁੱਠਾ ਕੱਢਦੇ ਆ। ਗੁੱਸਾ ਨਾ ਕਰਿਓ, ਅੱਜ ਵੀ ਬਹੁਤ ਰਾਖਸ਼ ਨੇ ਫੇਸਬੁੱਕੀ। ਗੱਜ ਕੇ ਆਖੋ ਸਤਨਾਮ।
ਸ਼੍ਰੀ ਵਾਹਿਗੁਰੂ।
ਅਰਥ ਕੁਝ ਹੋਰ ਹੈ ਤੇ ਉਹ ਆਪਣੀ ਮੱਤ ਦੇ ਮੁਤਾਬਕ ਕੱਢਦੇ ਕੁਝ ਹੋਰ ਹੈ। ਰਿਸ਼ੀ ਜੀ ਕਹਿੰਦੇ, ਕਿਉਂ ਮਾਰਨਾ ਚਾਹੁੰਦੇ ਆ, ਕਿਉਂ ਮਾਰਨਾ ਚਾਹੁੰਦੇ ਹੋ ਉਸ ਬੀਬੀ ਨੂੰ, ਦੁਰਗਾ ਨੂੰ? ਉਹ ਰਾਜੇ ਖੜਗੇਸ਼ ਦੀ ਬੇਟੀ ਹੈ। ਰਾਖਸ਼ ਕਹਿੰਦੇ ਵੀ ਇਦਾਂ ਕਰੋ, ਆਪਾਂ ਦੁਰਗਾ ਨੂੰ ਤਾਂ ਬਾਅਦ ਚ ਮਾਰਾਂਗੇ, ਪਹਿਲਾਂ ਰਿਸ਼ੀ ਨੂੰ ਇਹਦਾ ਕੰਮ ਕਰੀਏ ਆਪਾਂ ਇਸ ਰਿਸ਼ੀ ਦਾ। ਹੁਣ ਬੁੱਧੀ ਰਾਖਸ਼ ਹੈ ਨਾ। ਬਸ ਫਿਰ ਸਮੁੰਦਰ ਰਿਸ਼ੀ ਜੀ ਬੇਨਤੀ ਕਰਦੇ ਆ, ਹੇ ਨਿਰੰਕਾਰ, ਮੈਂ ਰਾਖਸ਼ਾਂ ਨਾਲ ਜੰਗ ਕਰਾਂਗਾ, ਮੇਰੀ ਤਪੱਸਿਆ 'ਚ ਹੁਣ ਵਿਘਨ ਪੈਣਾ ਹੈ, ਕਿਰਪਾ ਕਰੋ ਮੈਨੂੰ ਇਹਨਾਂ ਰਾਖਸ਼ਾਂ ਤੋਂ ਬਚਾਓ। ਕਈ ਵਾਰੀ ਤੁਹਾਡਾ ਜੇ ਇੱਕ ਦਰਵਾਜ਼ਾ ਬੰਦ ਹੁੰਦਾ, ਕੀ ਤੁਸੀਂ ਨਿਰੰਕਾਰ ਦੀ ਖੇਡ ਨੂੰ ਮਹਿਸੂਸ ਕਰਿਓ। ਜੇਕਰ ਕੋਈ ਤੁਹਾਡਾ ਇੱਕ ਦਰਵਾਜ਼ਾ ਬੰਦ ਕਰੇ ਤਾਂ ਵਾਹਿਗੁਰੂ ਪਰਮੇਸ਼ਰ ਤੁਹਾਡਾ 100 ਰਾਹ ਖੋਲ ਦਿੰਦੇ ਆ। ਗੱਜ ਕੇ ਆਖੋ ਸਤਨਾਮ।
ਸ਼੍ਰੀ ਵਾਹਿਗੁਰੂ।
ਬਸ ਉਹ ਨਿਰੰਕਾਰ ਦੀ ਬਖਸ਼ਿਸ਼ ਹੁੰਦੀ ਹੈ, ਪਰ ਕੋਈ ਸਮਝਣ ਵਾਲੀ ਬਿਰਤੀ ਹੋਵੇ। ਆਪਾਂ ਕਹਿੰਦੇ ਆ ਮੈਂ ਮੇਰੇ ਕਰਕੇ ਹੋਇਆ, ਮੇਰੀ ਬਣੀ ਹੋਈ ਸੀ। ਉਸ ਵੇਲੇ ਸਮੁੰਦ ਰਿਸ਼ੀ ਜੀ ਆਸਣ ਤੇ ਬੈਠੇ ਆ। ਨਿਰੰਕਾਰ ਨੇ ਬਚਨ ਕੀਤਾ, ਰਿਸ਼ੀ ਜੀ ਇਹ ਆਸਣ ਝਾੜੋ। ਹੁਣ ਕਿਤਾਬੀ ਗਿਆਨੀ ਥੋੜਾ ਮੰਨਣ ਗਿਆ ਬਚਨਾਂ ਨੂੰ। ਹੁਣ 1194 ਅੰਗ ਦਾ ਹਵਾਲਾ ਹੈ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਦਾ। ਪ੍ਰਭ ਥੰਬ ਤੇ ਨਿਕਸੇ ਕੈ ਵਿਸਥਾਰ, ਹਰਨਾਕਸ਼ ਛੇਦਿਓ ਨਖ ਬੇਦਾਰ। ਇਹ ਪ੍ਰਮਾਣ ਹੈ।
ਹਰਨਾਕਸ਼ ਕਹਿੰਦੇ ਐ, ਪ੍ਰਹਿਲਾਦ, ਕਿੱਥੇ ਹੈ ਤੇਰਾ ਰੱਬ? ਪਾ ਥੰਮ ਨੂੰ ਜੱਫਾ, ਵੇਖਾਂ। ਤਾਂ ਦੇਖਿਆ ਇੱਕ ਕੀੜੀ ਤੱਤੇ ਥੰਮ ਤੇ ਫਿਰਦੀ ਹੈ। ਗੱਜ ਕੇ ਆਖੋ ਸਤਨਾਮ।
ਸ਼੍ਰੀ ਵਾਹਿਗੁਰੂ।
ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਇੱਕ ਥੰਮ ਚੋਂ ਪੈਦਾ ਹੋ ਸਕਦੇ ਹੈ, ਨਿਰੰਕਾਰ। ਉਹਦੀ ਖੇਡ ਬੜੀ ਅਗੰਮੀ ਹੈ ਗੁਰਮੁਖੋ। ਰਿਸ਼ੀ ਜੀ ਨੇ ਆਸਣ ਝਾੜਿਆ, ਫਿਰ ਉਹਦੇ ਚੋਂ ਇੱਕ ਸ਼ਸਤਰਧਾਰੀ ਯੋਧਾ ਪੈਦਾ ਹੋਇਆ। ਫਿਰ ਉਹ ਯੋਧਾ ਗਿਆ ਕਿੱਥੇ? ਮੈਦਾਨੇ ਜੰਗ ਵਿੱਚ। ਉਹਦਾ ਨਾਂ ਕੀ ਹੈ? ਦੁਸ਼ਟ ਦਮਨ। ਸਾਰੇ ਪੜ੍ਹਿਓ। ਨਗਾਰਿਆਂ ਤੇ ਚੋਟਾਂ ਵੱਜੀਆਂ। ਇੱਕ ਪਾਸੇ ਦੇਵਤੇ ਮੈਦਾਨ ਵਿੱਚ ਆਏ, ਇੱਕ ਪਾਸੇ ਰਾਖਸ਼ ਆਏ, ਫਿਰ ਦੁਰਗਾ ਵੀ ਆ ਗਈ। ਦੁਸ਼ਟ ਦਮਨ ਦੇ ਰੂਪ ਵਿੱਚ ਗੁਰੂ ਗੋਬਿੰਦ ਸਿੰਘ ਮਹਾਰਾਜ। ਉਹ ਗਗਨ ਦਮਾਮਾ ਬਾਜਿਓ,
ਬਾਜਿਓ, ਬਾਜਿਓ।
ਆ ਗਗਨ ਦਮਾਮਾ ਬਾਜਿਓ,
ਪਰਿਓ ਨਿਸ਼ਾਨੇ ਘਾਓ, ਪਰਿਓ ਨਿਸ਼ਾਨੇ ਘਾਓ। ਇਹ ਤੁਹਾਡੇ ਸੂਰਮਾ, ਸੂਰਮਾ, ਸੂਰਮਾ। ਇਹ ਤੁਹਾਡੇ ਸੂਰਮਾ, ਅਬ ਜੂਝਨ ਕੋ ਦਾਓ, ਅਬ ਜੂਝਨ ਕੋ ਦਾਓ, ਅਬ ਜੂਝਨ ਕੋ ਦਾਓ, ਅਬ ਜੂਝਨ ਕੋ ਦਾਓ।
ਫਿਰ ਜਿਵੇਂ ਬੜੀਆਂ ਦੀ ਸਬਜ਼ੀ ਬਣਦੀ ਹੈ ਨਾ ਗੁਰਮੁਖੋ, ਦੁਸ਼ਟ ਦਮਨ ਦੇ ਰੂਪ ਚੋਂ ਰਿਸ਼ੀ ਨੇ ਐਸੇ ਤੀਰ ਮਾਰੇ, ਰਾਖਸ਼ ਬੜੀਆਂ ਦੇ ਵਾਂਗ ਵਿੰਨ੍ਹ ਕੇ ਰੱਖ ਦਿੱਤੇ। ਗੱਜ ਕੇ ਆਖੋ ਸਤਨਾਮ।
ਸ਼੍ਰੀ ਵਾਹਿਗੁਰੂ।
ਫਿਰ ਉਹ ਰਿਸ਼ੀ ਗਿਆ ਕਿੱਥੇ? ਅਬ ਮੈਂ ਆਪਣੀ ਕਥਾ ਬਖਾਨੋ, ਤਪ ਸਾਧਤ ਜਿਹ ਬਿਧ ਮੋਹਿ ਆਨੋ। ਹੁਣ ਕਈ ਕਹਿੰਦੇ ਅਸੀਂ ਨਹੀਂ ਮੰਨਦੇ, ਨਾ ਮੰਨੋ ਜੀ, ਪਰ ਇਹ ਹਵਾਲਾ ਹੈ। ਹੇਮਕੁੰਟ, ਮੈਂ ਆਪਣੀ ਕਥਾ ਦੱਸਣ ਲੱਗਿਆ। ਰਾਖਸ਼ਾਂ ਨੂੰ ਮਾਰਨ ਕਰਕੇ ਨਾਂ ਪੈ ਗਿਆ, ਦੁਸ਼ਟਾਂ ਨੂੰ ਮਾਰਨ ਕਰਕੇ ਦੁਸ਼ਟ ਦਮਨ। ਫਿਰ ਉਹ ਦੁਸ਼ਟ ਦਮਨ ਰਿਸ਼ੀ ਗਿਆ ਕਿੱਥੇ? ਹਿਮਾਲਿਆ ਪਰਬਤ ਦੇ ਉੱਤੇ ਇੱਕ ਬਹੁਤ ਵੱਡਾ ਪਹਾੜ ਹੈ। ਉਹਦੀ ਨਿਸ਼ਾਨੀ ਕੀ ਹੈ? ਸਪਤ ਸ੍ਰਿੰਗ ਸੋਭਤ ਹੈ ਤਹਾਂ। ਸਪਤ ਤੋਂ ਕਹੀਏ ਸੱਤ, ਸ੍ਰਿੰਗ ਤੋਂ ਕਹੀਏ ਸਿੰਗ, ਐਨ ਸਿੰਗਾਂ ਦੀ ਤਰ੍ਹਾਂ ਤਿੱਖੀਆਂ।
ਸਿੰਗਾਂ ਦੀ ਤਰ੍ਹਾਂ ਤਿੱਖੀਆਂ ਨੋਕ ਵਰਗੀਆਂ ਉਹ ਸੱਤ ਚੋਟੀਆਂ ਸਾਹਮਣੇ ਸੁਭਾਏ ਮਾਨ ਨੇ। ਜਦੋਂ ਤੁਸੀਂ ਹਿਮਾਲਿਆ ਪਰਬਤ ਵੱਲ ਵਧੋ, ਜਾਓ ਕਦੇ ਹੇਮਕੁੰਟ ਸਾਹਿਬ ਦੀ ਧਰਤੀ ਤੇ। ਦਾਸ ਕਈ ਸਾਲ ਲਗਾਤਾਰ ਹੇਮਕੁੰਟ ਸਾਹਿਬ ਦੇ ਦਰਸ਼ਨ ਦੀਦਾਰ ਕਰਨ ਵਾਸਤੇ ਜਾਂਦਾ ਰਿਹਾ। ਮੈਕਸੀਕੋ ਦੇ ਰਹਿਣ ਵਾਲੇ ਇੱਕ ਬਾਬਾ ਗੁਰਦੇਵ ਸਿੰਘ ਹੋਇਆ ਕਰਦੇ ਸੀ। ਰੋਮ 'ਚ ਜਿੱਥੇ ਗੁਰੂ ਨਾਨਕ ਸਾਹਿਬ ਗਏ ਸੀ, ਉਹ ਗੋਰਿਆਂ ਨੇ ਉੱਥੇ ਗੁਰੂ ਘਰ ਬਣਾਇਆ ਹੋਇਆ। ਸਾਡਾ ਬੜਾ ਪਿਆਰ ਉਹਨਾਂ ਦੇ ਨਾਲ। ਉਹਨਾਂ ਦੇ ਦੋ ਸੇਵਾਦਾਰ, ਉਹਨਾਂ ਦਾ ਪਰਿਵਾਰ ਸਾਡੇ ਨਾਲ ਸੀ, ਦੋ ਛੋਟੇ ਬੱਚੇ ਸੀ। ਰਸਤਾ ਬੰਦ ਹੋ ਗਿਆ, ਪਰ ਉਹਨਾਂ ਨੂੰ ਸ਼ਰਧਾ ਬਹੁਤ ਹੇਮਕੁੰਟ ਸਾਹਿਬ ਤੇ। ਇੱਕ ਰਸਤਾ ਬੜਾ ਖਤਰਨਾਕ ਸੀ, ਪੌੜੀ ਵਾਲਾ ਰਾਹ ਉਹਨੂੰ ਕਹਿ ਕੇ ਬੋਲਦੇ ਐ। ਉਹਨਾਂ ਨੇ ਰਸਤੇ 'ਚ ਫੋਨ ਲਾਇਆ ਮਹਾਂਪੁਰਸ਼ਾਂ ਨੂੰ ਵੀ ਰਸਤਾ ਬੜਾ ਖਤਰਨਾਕ ਹੈ, ਵੀ ਸਾਡੇ ਨਾਲ ਸਾਡੇ ਬੱਚੇ ਐ ਛੋਟੇ ਛੋਟੇ। ਉਹ ਮੀਰੀ ਪੀਰੀ ਅਕੈਡਮੀ ਅੰਮ੍ਰਿਤਸਰ ਪੜ੍ਹਦੇ ਸੀ ਬੱਚੇ। ਅਸੀਂ ਤਾਂ ਵਿਦੇਸ਼ਾਂ 'ਚ ਭੱਜਦੇ ਆ ਨਾ, ਗੋਰੇ ਸਿੱਖਾਂ ਨੇ ਅਕੈਡਮੀ ਚੇਟਾ ਸਾਹਿਬ ਰੋਡ ਤੇ ਅੰਮ੍ਰਿਤਸਰ ਖੋਲੀ ਹੈ। ਗੋਰਿਆਂ ਦੇ ਬੱਚੇ ਪੰਜਾਬ 'ਚ ਪੜ੍ਹਨ ਆਉਂਦੇ ਐ ਵੀ ਇਹ ਸਿੱਖ ਬਣ ਜਾਣ, ਤੇ ਤੁਸੀਂ ਆਪਣੀਆਂ ਨਸਲਾਂ ਬਰਬਾਦ ਕਰਨ ਵਾਸਤੇ ਬੱਚੇ ਵਿਦੇਸ਼ਾਂ 'ਚ ਭੇਜਤੇ। ਇਹ ਉਲਟੀ ਹੈ ਖੇਡ ਗੁਰਮੁਖੋ। ਉਹ ਬਾਬਾ ਗੁਰਦੇਵ ਜੀ ਪਤਾ ਕੀ ਬੋਲੇ? ਦਾਸ ਉਸ ਵੇਲੇ ਕੋਲ ਸੀ। ਉਹ ਕਹਿੰਦੇ ਜੇ ਹੇਮਕੁੰਟ ਸਾਹਿਬ ਜਾਂਦੇ ਆ, ਇਹ ਬਿਰਤੀ ਆਪੋ ਆਪਣੀ ਹੈ। ਉਹ ਕਹਿੰਦੇ ਜੇ ਤੁਹਾਡੀ ਰਸਤੇ 'ਚ ਜਾਨ ਨਿਕਲ ਜਾਏ, ਤੁਹਾਡੀ ਰਾਹ 'ਚ ਡੈਥ ਹੋ ਜਾਏ, ਤੁਸੀਂ ਸਿੱਧੇ ਗੁਰੂ ਗੋਬਿੰਦ ਸਿੰਘ ਜੀ ਦੇ ਚਰਨਾਂ 'ਚ ਜਾਓਗੇ, ਵਾਪਸ ਨਹੀਂ ਮੁੜਨਾ, ਅੱਗੇ ਜਾਓ। ਆ ਸ਼ਰਧਾ ਗੋਰੇ ਸਿੱਖਾਂ ਨੂੰ ਹੈ, ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਤੇ ਆ ਭਰੋਸਾ ਹੈ। ਹੇਮਕੁੰਟ ਪਰਬਤ ਹੈ ਜਹਾਂ, ਸਪਤ ਸਿੰਘ ਸੋਭਤ ਹੈ ਤਹਾਂ। ਸਿੰਘਾਂ ਦੀ ਤਰ੍ਹਾਂ ਤਿੱਖੀਆਂ ਨੋਕ ਵਰਗੀਆਂ ਸੱਤ ਚੋਟੀਆਂ। ਸਪਤ ਸ੍ਰਿੰਗ ਤਹਿ ਨਾਮ ਕਹਾਵਾਂ, ਪੰਡ ਰਾਜ ਜਿਹ ਜੋਗ ਕਮਾਵਾਂ। ਪਾਂਡਵਾਂ ਦਾ ਪਿਤਾ, ਪਾਂਡਵ ਬੜੇ ਮਹਾਨ ਹੋਏ ਐ ਜੀ। ਯੁਧਿਸ਼ਠਰ, ਅਰਜਨ, ਭੀਮ, ਨਕਲ, ਸਹਿਦੇਵ, ਇਹ ਪੰਜ ਭਰਾ ਹੋਏ ਐ। ਪੰਡੂ ਰਾਜਾ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਚਰਨਾਂ 'ਚ ਸੇਵਾ ਕਰਦਾ ਰਿਹਾ। ਗੱਜ ਕੇ ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਹੇਮ ਤੋਂ ਭਾਵ ਹੈ ਬਰਫ਼ ਤੇ ਕੁੰਟ ਦਾ ਭਾਵ ਹੈ ਸਰੋਵਰ। ਉੱਥੇ ਇੱਕ ਬਰਫ਼ ਦਾ ਸਰੋਵਰ ਵੀ ਹੈ। ਤਹ ਹਮ ਅਧਿਕ ਤਪੱਸਿਆ ਸਾਧੀ। ਵਾਜਾਂ ਵਾਲੇ ਕਹਿੰਦੇ ਮੈਂ ਉੱਥੇ ਤਪ ਕਰਦਾ ਰਿਹਾ। ਸਾਰੇ ਪੜ੍ਹ ਲਿਓ, ਕੋਈ ਰਸਨਾ ਵਾਂਝੀ ਨਾ ਰਵੇ, ਸਭ ਦੀ ਆਵਾਜ਼ ਆਵੇ ਤਿੰਨ ਹਿੱਸਿਆਂ 'ਚ। ਪਹਿਲਾ ਦਾਸ ਬੋਲੇਗਾ, ਜਥੇ ਦੇ ਨਾਲ ਵੀਰ ਬਜ਼ੁਰਗ ਬੋਲਿਓ, ਤੀਜੇ ਹਿੱਸੇ ਵਿੱਚ ਮਾਵਾਂ ਭੈਣਾਂ। ਹੇਮਕੁੰਟ ਤੇ ਤਪੱਸਿਆ ਕੀਤੀ ਐ ਮਰਦ ਅਗਮੜੇ ਨੇ। ਹੇਮਕੁੰਟ ਤੇ
ਤਪੱਸਿਆ ਕੀਤੀ, ਮਰਦ ਅਗੰਮੜੇ ਨੇ। ਹੇਮਕੁੰਟ ਤੇ ਤਪੱਸਿਆ ਕੀਤੀ ਐ ਮਰਦ ਅਗੰਮੜੇ ਨੇ। ਹੇਮਕੁੰਟ ਤੇ ਤਪੱਸਿਆ ਕੀਤੀ ਐ ਮਰਦ ਅਗੰਮੜੇ ਨੇ। ਕੁੰਟ ਤੇ ਤਪੱਸਿਆ।
ਮਰਦ ਅਗੰਮੜੇ।
ਤੇ ਤਪੱਸਿਆ ਕੀਤੀ ਐ ਮਰਦ ਅਗੰਮੜੇ ਨੇ।
ਹੇਮਕੁੰਟ ਤੇ ਤਪੱਸਿਆ ਕੀਤੀ, ਤਪੱਸਿਆ, ਤਪੱਸਿਆ ਕੀਤੀ ਹੈ ਮਰਦ ਅਗੰਮੜੇ। ਹੇਮਕੁੰਟ ਤੇ ਤਪੱਸਿਆ ਕੀਤੀ ਹੈ ਮਰਦ ਅਗੰਮੜੇ ਨੇ।
ਹੇਮਕੁੰਟ ਤੇ ਤਪੱਸਿਆ ਕੀਤੀ ਐ ਮਰਦ ਅਗੰਮੜੇ ਨੇ। ਹੇਮਕੁੰਟ ਤੇ ਤਪੱਸਿਆ ਕੀਤੀ ਐ ਮਰਦ ਅਗੰਮੜੇ ਨੇ। ਕੁੰਟ ਤੇ ਤਪੱਸਿਆ ਕੀਤੀ ਐ ਮਰਦ ਅਗੰਮੜੇ ਨੇ।
ਕੁੰਟ ਤੇ ਤਪੱਸਿਆ ਕੀਤੀ ਐ
ਮਰਦ ਅਗੰਮੜੇ ਨੇ।
ਕੁੰਟ ਤੇ ਤਪੱਸਿਆ
ਮਰਦ ਅਗੰਮੜੇ ਨੇ। ਹੇਮਕੁੰਟ ਤੇ ਤਪੱਸਿਆ ਕੀਤੀ ਐ ਮਰਦ ਅਗੰਮੜੇ ਨੇ। ਹੇਮਕੁੰਟ ਤੇ ਤਪੱਸਿਆ ਕੀਤੀ ਐ ਮਰਦ ਅਗੰਮੜੇ ਨੇ। ਵਾਹਿਗੁਰੂ।
ਤਹ ਹਮ ਅਧਿਕ ਤਪੱਸਿਆ ਸਾਧੀ ਮਹਾਕਾਲ। ਜਿਹੜਾ ਮਹਾਕਾਲ ਹੈ, ਜਿਹੜਾ ਸਦਾ ਸਥਿਰ ਰਹਿਣ ਵਾਲਾ ਹੈ, ਜਿੱਡਾ ਵੱਡਾ ਉਹ ਆਪ ਹੈ, ਓਡੀ ਵੱਡੀ ਉਹਦੀ ਦਾਤ ਹੈ। ਨਾ ਉਹ ਮਰੈ ਨਾ ਹੋਵੇ ਸੋਗ, ਅਕਾਲ ਮੂਰਤ।
ਜਿਹੜਾ ਕਾਲ ਤੋਂ ਰਹਿਤ ਹੈ, ਜਿਹੜਾ ਮਰਨ ਵਾਲਾ ਨਹੀਂ, ਜਿਹੜਾ ਸਰਬ ਕਲਾ ਸਮਰੱਥ ਹੈ। ਡੰਡੌਤ ਬੰਦਨ ਅਨਕ ਬਾਰ, ਸਰਬ ਕਲਾ
ਸਮਰੱਥੋ।
ਧਿਆਨ ਦਿਓ ਸਾਰੇ ਕਿਰਪਾ ਕਰਕੇ। ਮਹਾਕਾਲ ਕਾਲ ਕਾ ਅਰਾਧੀ, ਇਹ ਬਿਧ ਕਰਤ ਤਪੱਸਿਆ ਭਇਓ। ਕਹਿੰਦੇ ਤਪੱਸਿਆ ਕਰਦਿਆਂ ਕਰਦਿਆਂ ਦਵੈਤ ਏਕ ਰੂਪ ਹੈਵ ਗਇਓ। ਕਹਿੰਦੇ ਫਿਰ ਅਸੀਂ ਦੋ ਤੋਂ ਇੱਕ ਜੋਤ, ਅਗੰਮੀ ਜੋਤ ਵਿੱਚ ਭੇਦ ਹੋ ਗਏ, ਕੋਈ ਫਰਕ ਨਾ ਰਿਹਾ। ਤਾਤ ਮਾਤ, ਤਾਤ ਕਹੀਏ ਪਿਤਾ ਤੇ ਮਾਤ ਕਹੀਏ ਮਾਤਾ। ਬਾਬੇ ਬਕਾਲੇ ਦੀ ਧਰਤੀ ਹੈ ਤੇ ਕਹਿੰਦੇ ਮੈਂ ਹਿਮਾਲਿਆ ਪਰਬਤ। ਗੁਰੂ ਨਾਨਕ ਸਾਹਿਬ ਮਾਤ ਲੋਕ ਵਿੱਚ ਆਏ, ਮਾਰਿਆ ਸਿੱਕਾ ਜਗਤ ਵਿੱਚ ਨਾਨਕ ਨਿਰਮਲ ਪੰਥ ਚਲਾਇਆ। ਤੇ ਕਹਿੰਦੇ ਖੇਡ ਵਾਪਰੀ, ਨਾ ਬਾਬਾ ਗੌਰ ਨਾ ਬਾਬਾ ਮੜੀ, ਗੁਰੂ ਅੰਗਦ ਕੇ ਹੀਏ ਮਾਹੇ। ਗੁਰੂ ਅੰਗਦ ਸਾਹਿਬ ਆ ਗਏ। ਫਿਰ ਖੇਡ ਵਰਤੀ ਖਡੂਰ ਸਾਹਿਬ ਤੋਂ, ਭਲੇ ਅਮਰਦਾਸ ਗੁਣ ਤੇਰੇ, ਇਹ ਖੇਡ ਗੋਇੰਦਵਾਲ ਸਾਹਿਬ ਚਲੀ ਗਈ। ਗੋਇੰਦਵਾਲ ਸਾਹਿਬ ਤੋਂ ਕਿਰਪਾ ਹੋਈ, ਬੈਠਾ ਸੋਢੀ ਪਾਤਸ਼ਾਹ ਰਾਮਦਾਸ ਸਤਿਗੁਰੂ ਕਹਾਵੈ। ਕਹਿੰਦੇ ਫੇਰ ਖੇਡ ਵਰਤੀ, ਜਪਿਓ ਜਿਨੇ ਅਰਜਨ ਦੇਵ ਗੁਰੂ। ਕਹਿੰਦੇ ਫੇਰ ਖੇਡ ਵਰਤੀ, ਮੂਰਤ ਹਰਗੋਬਿੰਦ ਸਵਾਰੀ। ਕਹਿੰਦੇ ਕੀਰਤਪੁਰ ਸਾਹਿਬ ਛੇਵੇਂ ਪਾਤਸ਼ਾਹ ਸੱਚਖੰਡ ਚੱਲੇ ਆ। ਉਹਨਾਂ ਨੇ ਫਿਰ ਬਚਨ ਕੀਤੇ ਮੇਰੀ ਦਾਦੀ ਮਾਂ ਨੂੰ ਕਿ ਤੁਸੀਂ ਆਪਣੇ ਪੇਕੇ ਚਲੇ ਜਾਓ ਬਾਬੇ ਬਕਾਲੇ। ਮਾਤਾ ਨਾਨਕੀ ਜੀ ਨੇ ਬੇਨਤੀ ਵੀ ਕੀਤੀ ਸੀ ਛੇਵੇਂ ਪਾਤਸ਼ਾਹ ਨੂੰ, ਪਾਤਸ਼ਾਹ ਮੈਨੂੰ ਨਾਲ ਹੀ ਲੈ ਚੱਲੋ। ਛੇਵੇਂ ਪਾਤਸ਼ਾਹ ਕਹਿੰਦੇ ਝੋਲੀ ਅੱਡੋ, ਹੁਤੇ ਰੁਮਾਲ ਪਛੋਤੇ ਹਾਥ। ਉਹਨਾਂ ਦੀ ਝੋਲੀ 'ਚ ਇੱਕ ਰੁਮਾਲ ਪਾ ਕੇ ਬਚਨ ਕੀਤੇ, ਨਾਨਕੀ ਨੂੰ ਸਾਂਭ ਕੇ ਰੱਖੀਂ, ਤੇਰਾ ਪੁੱਤਰ ਤੇਗ ਬਹਾਦਰ ਗੁਰੂ ਬਣੇਗਾ, ਧਰਮ ਦੀ ਚਾਦਰ ਬਣੇਗਾ। ਹਜੇ ਤੂੰ ਆਪਣੇ ਪੋਤਰੇ ਦੇ ਕੌਤਕ ਦੇਖਣੇ ਆ, ਹਜੇ ਨਹੀਂ ਆਉਣਾ ਸੱਚਖੰਡ। ਮਾਤਾ ਜੀ ਆਪਣੇ ਪੇਕੇ ਚਲੇ ਗਏ। ਉਹ ਗੁਰਮੁਖੋ ਬੜੀਆਂ ਮਾਵਾਂ ਹੋਣਗੀਆਂ ਜੱਗ 'ਚ, ਪਰ ਮਾਤਾ ਗੁਜਰ ਕੌਰ ਵਰਗਾ ਸਬਰ ਨਹੀਂ ਹੋਏਗਾ। ਇਦਾਂ ਨਹੀਂ ਸੀ ਆਏ ਬਾਜਾਂ ਵਾਲੇ। ਉਹ ਜਿੱਦਾਂ ਦੀ ਧਰਤੀ ਹੋਏਗੀ ਉਦਾਂ ਦੀ ਉਹ ਫਸਲ ਹੁੰਦੀ ਹੈ। ਗੱਜ ਕੇ ਆਖੋ ਸਤਨਾਮ ਇਹ ਸਮਝ ਲੈਣਾ ਬਚਨ ਨੂੰ, ਜਿੱਦਾਂ ਦੀ ਧਰਤੀ ਹੋਏਗੀ ਉਦਾਂ ਦੀ ਫਸਲ ਹੋਏਗੀ।
ਸ੍ਰੀ ਵਾਹਿਗੁਰੂ।
ਕਦੇ ਮਾਵਾਂ ਦੀਆਂ ਕੁੱਖਾਂ ਤੋਂ ਮਹਾਂਪੁਰਖਾਂ ਦਾ ਜਨਮ ਹੋਇਆ ਕਰਦਾ ਸੀ, ਕਦੇ ਯੋਧੇ ਪੈਦਾ ਹੋਇਆ ਕਰਦੇ ਸੀ।
ਤੇ ਹੁਣ ਕੁਆਰ ਕੰਨਿਆ ਜੈਸੇ ਕਰਤ ਸ਼ਿੰਗਾਰਾ, ਕਿਉ ਰਲੀਆਂ ਮਾਨੈ ਕੌਣ ਜੰਮੇਗਾ ਜੀ?
ਬਾਝ ਪਧਾਰਾ।
ਕੌਣ ਪੈਦਾ ਹੋਏਗਾ? ਸਾਡਾ ਹਸ਼ਰ ਇਹ ਹੈ, ਚੋਰਾਂ ਜਾਰਾਂ ਰੰਡੀਆਂ। ਅਸੀਂ ਉਸ ਦੌਰ ਵਿੱਚੋਂ ਲੰਘ ਰਹੇ ਹਾਂ। ਕੌਣ ਜੰਮੇਗਾ, ਕੌਣ ਪੈਦਾ ਹੋਏਗਾ? ਕੁੱਟੜੀਆਂ ਦੀ ਬਾਨ, ਉਹ ਹਸ਼ਰ ਹੈ ਸਾਡਾ। ਨੌਵੇਂ ਪਾਤਸ਼ਾਹ ਭੋਰੇ 'ਚ ਬਹਿ ਕੇ ਤਪ ਕਰਦੇ ਆ। ਛੋਟੀ ਉਮਰ 'ਚ ਵਿਆਹ ਹੋਇਆ ਸੀ, ਭੋਰੇ ਤੋਂ ਬਾਹਰ ਮਾਤਾ ਗੁਜਰ ਕੌਰ ਤਪ ਕਰਦੇ ਆ। ਦੁਨੀਆ ਦੇ ਲੋਕ ਨੌਵੇਂ ਪਾਤਸ਼ਾਹ ਨੂੰ ਤੇਗਾ ਕਮਲਾ ਕਹਿ ਕੇ ਬੁਲਾਉਂਦੇ ਰਹੇ। ਅਸੀਂ 2 ਦਿਨ ਬਾਣੀ ਪੜ੍ਹ ਕੇ ਕਹਿੰਦੇ ਆ ਵੀ ਸਾਰਾ ਕੁਝ ਅੱਜ ਹੀ ਮਿਲ ਜਾਏ। ਦੋ ਗ੍ਰੰਥ ਪੜ੍ਹ ਕੇ ਅਸੀਂ ਸਾਡੀ ਪ੍ਰਦਰਸ਼ਨੀ ਕਰਦੇ ਫਿਰਦੇ ਹਾਂ। ਹੁਣ ਬਾਬਾ ਸੁਖਜੀਤ ਸਿੰਘ ਬਚਪਨ ਤੋਂ ਲੈ ਕੇ ਹੁਣ ਤੱਕ ਸੇਵਾ, ਭਾਗ ਠੜੇ ਹਰ ਸੰਤ ਤੁਮਾਰੇ। ਜਣਾਉਣਾ ਨਹੀਂ, ਇਹ ਵਾਹਿਗੁਰੂ ਪਰਮੇਸ਼ਰ ਦੀ ਖੇਡ ਹੈ ਬਸ। ਜਿਨ੍ਹਾਂ ਦੇ ਅੰਦਰ ਸਬਰ ਹੁੰਦਾ ਹੈ, ਬੜੀਆਂ ਮਾਵਾਂ ਹੋਣਗੀਆਂ। ਸਤਿਗੁਰੂ 26 ਸਾਲ ਤਪ ਕਰਦੇ ਰਹੇ, 26 ਸਾਲ, 26 ਵਰ੍ਹੇ। ਮਾਤਾ ਜੀ ਦੀ ਅੱਖਾਂ 'ਚ ਵਿਰਾਗ ਹੁੰਦਾ ਸੀ। ਦੁਨੀਆ ਦੇ ਲੋਕ ਤੇਗਾ ਕਮਲਾ, ਤੇਗਾ ਕਮਲਾ ਕਹਿ ਕੇ ਬੁਲਾਉਂਦੇ ਸੀ। ਐਵੇਂ ਨਹੀਂ ਸੀ ਆਏ ਵਾਜਾਂ ਵਾਲੇ। ਮਾਵਾਂ ਜੱਗ ਵਿੱਚ ਹੋਣੀਆਂ ਬਥੇਰੀਆਂ, ਮਿਲਣੀ ਨਾ ਮਾਂ ਗੁਜਰੀ। ਮਾਵਾਂ ਜੱਗ ਵਿੱਚ ਹੋਣੀਆਂ ਬਥੇਰੀਆਂ, ਮਿਲਣੀ ਨਾ ਮਾਂ ਗੁਜਰੀ।
ਮਾਵਾਂ ਜੱਗ ਵਿੱਚ ਹੋਣੀਆਂ ਬਥੇਰੀਆਂ, ਮਿਲਣੀ ਨਾ ਮਾਂ ਗੁਜਰੀ। ਮਾਵਾਂ ਜੱਗ ਵਿੱਚ ਹੋਣੀਆਂ ਬਥੇਰੀਆਂ, ਮਿਲਣੀ ਨਾ ਮਾਂ ਗੁਜਰੀ। ਮਾਵਾਂ ਜੱਗ ਵਿੱਚ ਹੋਣੀਆਂ,
ਮਿਲਣੀ ਨਾ।
ਮਾਵਾਂ ਜੱਗ ਵਿੱਚ ਹੋਣੀਆਂ ਬਥੇਰੀਆਂ, ਮਿਲਣੀ ਨਾ ਮਾਂ ਗੁਜਰੀ।
ਜੱਗ ਵਿੱਚ ਬਹੁਤ ਮਾਵਾਂ ਹੋਣਗੀਆਂ, ਪਰ ਮਾਤਾ ਗੁਜਰ ਕੌਰ ਵਰਗੀ ਮਾਂ ਨਹੀਂ। 26 ਵਰ੍ਹੇ ਤਪ ਹੋਇਆ। ਬਾਬਾ ਮੱਖਣ ਸ਼ਾਹ ਆਏ, ਪਾਤਸ਼ਾਹ ਪ੍ਰਗਟ ਹੁੰਦੇ ਐ। ਵਾਜਾਂ ਵਾਲੇ ਕਹਿੰਦੇ, ਮੇਰਾ ਮਨ ਤਾਂ ਨਹੀਂ ਸੀ ਕਰਦਾ। ਨੌਵੇਂ ਪਾਤਸ਼ਾਹ ਤੇ ਨਿਰੰਕਾਰ ਖੁਸ਼ ਹੋਏ। ਨਿਰੰਕਾਰ ਨੇ ਬਚਨ ਕੀਤਾ, ਮੰਗੋ, ਕੀ ਮੰਗਦੇ ਹੋ? ਕਹਿੰਦੇ, ਹੇ ਅਕਾਲ ਪੁਰਖ ਵਾਹਿਗੁਰੂ, ਆਪ ਜੀ ਜੈਸਾ ਅਗੰਮੀ ਤੇਜਵੰਸ਼ੀ ਪੁੱਤਰ ਸਾਡੇ ਗ੍ਰਹਿ 'ਚ ਪ੍ਰਗਟ ਹੋਵੇਗਾ। ਗੱਜ ਕੇ ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਤਿਨ ਪ੍ਰਭ ਜਬ ਆਇਸ ਮੋਹਿ ਦੀਆ, ਤਬ ਹਮ ਜਨਮ ਇੱਥੋਂ ਵਾਜਾਂ ਵਾਲੇ ਪਟਨਾ ਸਾਹਿਬ ਕਿਉਂ ਗਏ?
ਕਲੂ ਮਹਿ ਲੀਆ।
ਆਉਣ ਵਾਲੇ ਦੀਵਾਨਾਂ 'ਚ ਸਾਰਾ ਪ੍ਰਕਰਨ ਰੱਖਿਆ ਜਾਏਗਾ।
ਇਹ ਚੰਮ ਦੀ ਜੀਭਾ ਬਿਆਨ ਨਹੀਂ ਕਰ ਸਕੇਗੀ, ਦਾਸ ਕੋਲ ਬਹੁਤ ਭੁੱਲਾਂ ਹੋਈਆਂ ਹੋਣਗੀਆਂ। ਸ੍ਰੀਮਾਨ ਸੰਤ ਬਾਬਾ ਸੁਖਜੀਤ ਸਿੰਘ ਜੀ ਨੇ ਸੰਗਤਾਂ ਦੇ ਮੁਖਾਤਬ ਹੋਣਾ ਹੈ। ਮਹਾਪੁਰਸ਼ਾਂ ਦੇ ਕਮਾਏ ਹੋਏ ਬਚਨ ਆਪਾਂ ਸਰਵਣ ਕਰਨੇ ਹੈ। ਬਚਪਨ ਤੋਂ ਲੈ ਕੇ ਹੁਣ ਤੱਕ ਸੇਵਾ ਕਰਨੀ ਹੈ, ਪਾਤਸ਼ਾਹ ਜੀ ਦੀ ਰਹਿਮਤ ਹੀ ਹੈ ਬਸ।